ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਬਲਕਾਰ ਸਿੰਘ ਸਿੱਧੂ, ਬਲਕਾਰ ਸਿੱਧੂ ਜਿਹੜਾ, ਕਿਉਂਕਿ ਉਹਦਾ ਨਾਮ ਬਲਕਾਰ ਸਿੱਧੂ ਇੱਕ ਸਿੰਗਰ ਰਿਹਾ ਪਹਿਲਾਂ, ਤੇ ਹੁਣ ਜੋ ਆਮ ਆਦਮੀ ਦੇ ਵਿੱਚ ਉਹ ਆਮ ਆਦਮੀ ਪਾਰਟੀ ਹੈ ਜੋ, ਉਹਦੇ ਵਿੱਚ ਇੱਕ ਜਿੱਤੇ ਹੋਏ ਇੱਕ ਲੀਡਰ ਆ ਜੋ ਰਾਮਪੁਰਾ ਜ਼ਿਲ੍ਹਾ ਤੋਂ, ਰਾਮਪੁਰਾ ਤੋਂ ਉਹ ਜਿੱਤੇ ਹੋਏ ਆ। ਪਰ ਜੋ ਹੁਣ ਗੱਲ ਕਰੀਏ ਮਨਜਿੰਦਰਜੀਤ ਸਿੰਘ ਸਿੱਧੂ, ਲੋਕ ਆਵਾਜ਼ ਟੀਵੀ ਜੋ ਚੈਨਲ ਤੁਸੀਂ ਅਕਸਰ ਦੇਖਦੇ ਆਏ ਆ, ਮਨਜਿੰਦਰਜੀਤ ਸਿੰਘ ਸਿੱਧੂ, ਉਹ ਵੀ ਸਿੱਧੂ ਆ, ਪਰ ਲੋਕ ਆਵਾਜ਼ ਟੀਵੀ ਤੇ ਉਹਨਾਂ ਦੀ ਜਿਹੜੀ ਇੱਕ ਆਡੀਓ ਵਾਇਰਲ ਹੁੰਦੀ ਆ, ਜਿੱਥੇ ਕਿ ਇਹਨਾਂ ਨੇ ਸਾਡੀਆਂ ਮਾਤਾ ਭੈਣਾਂ ਨੂੰ ਬਹੁਤ ਗਲਤ ਬੋਲਿਆ, ਜੋ ਕਿਸੇ ਦੀ ਧੀ ਪੁੱਤ ਨੂੰ, ਕਿਸੇ ਦੀ ਮਾਤਾ ਭੈਣਾਂ ਨੂੰ ਜੋ ਇਹਨਾਂ ਨੇ ਸ਼ਰਧਾਂਜਲੀ ਆਪਣੇ ਬੰਨੀਓਂ ਵਰਤੀ ਆ ਕਿ ਲੋਕਾਂ ਦੇ ਨੁਮਾਇੰਦੇ ਚੁਣੇ ਹੋਏ ਆ ਜੋ ਕਿ ਇਹ, ਪਰ ਲੇਕਿਨ ਜਿਹੜਾ ਹੁਣ ਇਹਨਾਂ ਨੇ ਗਲਤ ਸ਼ਬਦ ਵਰਤਿਆ, ਆਡੀਓ ਵਾਇਰਲ ਹੋ ਚੁੱਕੀ। ਲੋਕ ਆਵਾਜ਼ ਟੀਵੀ ਤੋਂ ਮਨਜਿੰਦਰਜੀਤ ਸਿੱਧੂ ਨੇ ਇਸ ਗੱਲ ਦਾ ਖੁਲਾਸਾ ਕਰਿਆ, ਜੋ ਕਿ ਇਹਨਾਂ ਦੀਆਂ ਕਰਤੂਤਾਂ, ਚਾਹੇ ਕੋਈ ਵੀ ਲੀਡਰ ਆ, ਚਾਹੇ ਆਮ ਆਦਮੀ ਦਾ ਹੋਵੇ, ਚਾਹੇ ਬੀਜੇਪੀ ਦਾ, ਜੇ ਗਲਤ ਕਰੂ ਤਾਂ ਪੱਤਰਕਾਰ ਉਹਦੀ ਆਵਾਜ਼ ਲੋਕਾਂ ਵਿੱਚ ਸਾਂਝੀ ਕਰਨਗੇ, ਇਹਨਾਂ ਦੀਆਂ ਕਰਤੂਤਾਂ ਸਾਹਮਣੇ ਲਿਆਉਣਗੇ। ਗੱਲ ਹੁਣ ਇੰਨੀ ਕੁ ਆ, ਸਾਰੇ ਪੱਤਰਕਾਰ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰੋਂ ਬਾਹਰੋਂ ਸਾਰੇ ਆ ਚੁੱਕੇ, ਤਾਂ ਉਹਨਾਂ ਨੇ ਸਿੱਧੀ ਇੱਕ ਮਨਜਿੰਦਰਜੀਤ ਸਿੱਧੂ ਦੇ ਹੱਕ ਦੇ ਵਿੱਚ ਵੀਡੀਓ ਬਹੁਤ ਵਾਇਰਲ ਹੋ ਰਹੀਆਂ। ਉਹਨਾਂ ਨੇ ਸਿੱਧਾ ਕਿਹਾ ਵੀ ਬਲਕਾਰ ਸਿੱਧੂ ਦੇ ਜਿਹੜਾ ਇਹ ਪੀਏ ਆ, ਖੁਦ ਤੋਂ ਤੱਕ ਨਹੀਂ ਕੁਝ ਹੋਇਆ ਤੇ ਪੀਏ ਤੋਂ ਪਰਚਾ ਕਰਵਾਇਆ ਗਿਆ। ਕਰਵਾਇਆ ਕਿਉਂ ਗਿਆ ਪਰਚਾ? ਕਿਉਂਕਿ ਇਹ ਆਡੀਓ ਵਾਇਰਲ ਹੋ ਚੁੱਕੀ, ਤਾਂ ਜੋ ਆਪਣੇ ਚੈਨਲ ਤੋਂ, ਲੋਕ ਆਵਾਜ਼ ਟੀਵੀ ਤੋਂ ਉਹਨਾਂ ਨੇ ਲੋਕਾਂ ਦੇ ਵਿੱਚ ਜਿਵੇਂ ਇਹ ਸਾਂਝੀ ਕੀਤੀ ਆ, ਤਾਂ ਉਹ ਵੀਡੀਓ ਵਾਇਰਲ ਹੋ ਗਈ, ਜਿਹਦੇ ਵਿੱਚ ਇਹਨਾਂ ਦਾ ਜੋ ਕਰਤੂਤਾਂ ਇਹਨਾਂ ਦੀਆਂ ਸਾਹਮਣੇ ਆਈਆਂ। ਬਲਕਾਰ ਸਿੱਧੂ ਜਿਹੜੇ ਆਮ ਆਦਮੀ ਦੇ ਆ, ਪਾਰਟੀ ਦੇ ਮੈਂਬਰ ਆ। ਤੇ ਜੋ ਹੁਣ ਗੱਲ ਕਰੀਏ ਇਹਨਾਂ ਦੀ ਸਰਕਾਰ ਦੀ, ਦਿੱਲੀ ਦੇ ਵਿੱਚੋਂ ਤਾਂ ਹਾਰ ਚੁੱਕੇ, ਸਾਰਿਆਂ ਨੂੰ ਪਤਾ ਜਿਹੜਾ ਕੇਜਰੀਵਾਲ ਆ, ਉੱਥੋਂ ਦੇ ਤਾਂ ਲੋਕਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਝਾੜੂ ਦੀਆਂ ਤੀਲਾਂ ਤੀਲਾਂ ਕਰਤੀਆਂ। ਤੇ ਜੇ ਗੱਲ ਕਰੀਏ ਹੁਣ ਸੀਐਮ ਭਗਵੰਤ ਮਾਨ ਦੀ, ਇਹਦੇ ਤੇ ਵੀ ਕਈ ਵੀਡੀਓ ਵਾਇਰਲ ਹੋ ਰਹੀਆਂ ਹੁਣ, ਜਦੋਂ ਦੀ ਇਹ ਸਰਕਾਰ ਹਾਰੀ ਹੈ ਦਿੱਲੀ ਦੀ। ਹੁਣ ਕਦੇ ਕਿਤੇ ਭਾਸ਼ਣ ਦਿੰਦਾ, ਕਦੇ ਕਿਤੇ ਭਾਸ਼ਣ ਦਿੰਦਾ, ਕਿਤੇ ਹੁਣ ਜਿਹੜੇ ਪਹਿਲਾਂ ਵਾਅਦੇ ਕਰੇ ਸੀ, ਮਹੀਨੇ ਦੀ ਮਹੀਨੇ 1000 ਰੁਪਈਆ, ਬਜ਼ੁਰਗਾਂ ਨੂੰ 2500 ਪੈਨਸ਼ਨ ਦੇਊ, ਮਹੀਨੇ ਦੀ ਮਹੀਨੇ 1000 ਰੁਪਈਆ ਮਹਿਲਾਵਾਂ ਨੂੰ ਖਾਤਿਆਂ ਦੇ ਵਿੱਚ ਪਾਊਂ ਹਰ ਮਹੀਨੇ ਦੀ ਮਹੀਨੇ, ਨਾ ਇਹਦੇ ਉਹ ਵਾਅਦੇ ਪੂਰੇ ਆਏ ਆ। ਹੁਣ ਜਦੋਂ ਪਤਾ ਲੱਗ ਗਿਆ ਵੀ ਦਿੱਲੀ ਤੋਂ ਹਾਰ ਗਏ, ਹੁਣ ਪੰਜਾਬ ਦੇ ਵਿੱਚ ਦੋਨਾਂ ਦੀਆਂ ਨਜ਼ਰ ਇਹਨਾਂ ਦੀ, ਕੇਜਰੀਵਾਲ ਦੀ ਤੇ ਭਗਵੰਤ ਮਾਨ ਦੀ ਪੰਜਾਬ ਤੇ ਆ ਵੀ ਜਿਵੇਂ ਨਾ ਕਿਵੇਂ ਅਸੀਂ 2 ਸਾਲ ਰਹਿੰਦੇ ਜਿਹੜੇ ਲੁੱਟ ਲਈਏ ਪੰਜਾਬ ਨੂੰ। ਕਿਉਂਕਿ ਜਿਹੜਾ ਦਿੱਲੀ ਵਾਲਾ ਲਾਲਾ, ਉਹਦਾ ਵੈਸੇ ਵੀ ਤੁਸੀਂ ਵੀਡੀਓ ਵਾਇਰਲ ਹੋਈਆਂ ਜੋ ਦੇਖੀਆਂ ਹੀ ਆ ਵੀ ਇਹਨੇ ਜਿਹੜਾ ਕਰੋੜਾਂ ਦਾ ਬੰਗਲਾ, 12-12 ਕਰੋੜ ਦੇ ਪਰਦੇ ਲਵਾ ਰੱਖੇ ਆ। ਜੇ ਗੱਲ ਕਰੀਏ ਆਪਦੇ ਘਰ ਦੇ ਵਿੱਚ ਜਿਹੜੀਆਂ ਫਲੈਸ਼ਾਂ ਕਹਿੰਦੇ ਆਪਾਂ, ਤਾਂ ਉਹ 4-4, 5-5 ਕਰੋੜ ਦੀਆਂ ਉਹ ਬਣਵਾਈਆਂ ਹੋਈਆਂ। ਤਾਂ ਜਿਹੜਾ ਬੰਦਾ ਇੰਨਾ ਬੇਫਾਲਤੂ ਪੈਸਾ ਪਰਦਿਆਂ ਤੇ 12-12 ਕਰੋੜ ਲਾਈ ਜਾਂਦਾ, ਬੰਗਲਾ ਤਾਂ ਪਤਾ ਹੀ ਨਹੀਂ ਕਿੰਨੇ ਕੁ ਕਰੋੜਾਂ ਦਾ ਹੈਗਾ।
ਬੰਗਲਾ ਤਾਂ ਫਿਰ 200-300 ਕਰੋੜ ਦਾ ਹੋਊ, ਜੇ 12 ਕਰੋੜ ਦੇ ਇਕੱਲੇ ਪਰਦੇ ਲਾ ਰਿਹਾ, ਤਾਂ ਲੈਟਰਿੰਗਾਂ ਤੇ ਲਾ ਰਿਹਾ 14-14 ਕਰੋੜ ਰੁਪਈਆ। ਤਾਂ ਜਿਹੜੇ ਹਿਸਾਬ ਨਾਲ ਵੀਡੀਓ ਵਾਇਰਲ ਹੋਈ ਆ, ਤਾਂ ਜਿਹੜਾ ਇਹ ਮਹਿਲ ਇਹਨੇ ਇੱਕ ਸਾਜਿਆ ਆਪਣਾ ਆਪਣੇ ਰਹਿਣ ਵਾਸਤੇ, ਆਮ ਇੱਕ ਕੋਠੀ ਕਹਿੰਦੇ ਹੁੰਦੇ ਆ ਇੱਕ ਆਪਾਂ, ਉਹ ਤਾਂ 10-20 ਲੱਖ ਦੀ ਆ ਜਾਂਦੀ ਆ, 40 ਲੱਖ ਦੀ ਆਜੂ, 50 ਲੱਖ ਦੀ ਆਜੂ। ਚਲੋ ਜਿਹੜੇ ਇੰਨੇ ਕਰੋੜਾਂ ਦੇ ਵਿੱਚ ਇਹ ਪਰਦੇ ਲਾਉਂਦੇ ਆ, ਤਾਂ ਇਹ ਜਿਹੜਾ ਬੇਫਾਲਤੂ ਪੈਸਾ ਲੋਕਾਂ ਦੇ ਵਿੱਚ, ਤਾਂ ਗਰੀਬਾਂ ਦੇ ਵਿੱਚ ਜਿਹਨੂੰ ਲੋੜ ਆ ਉਹਨਾਂ 'ਚ ਨਹੀਂ ਵੰਡ ਰਹੇ। ਜਿਹਨੂੰ ਮੰਨ ਕੇ ਚਲੋ ਇਹਨਾਂ ਨੂੰ ਰਹਿਣ ਵਾਸਤੇ ਅਲੀਸ਼ਾਨ ਮਹਿਲ ਚਾਹੀਦਾ ਇਕੱਲਾ, ਤੇ 12 ਕਰੋੜ ਦੇ ਵਿੱਚ ਪਰਦੇ ਚਾਹੀਦੇ ਆ ਫਲੈਸ਼ਾਂ ਦੇ ਉੱਤੇ 12-12 ਕਰੋੜ, ਜਿਹਦੇ ਵਿੱਚ ਕਿ ਇੱਕ ਕਈ ਕੋਠੀਆਂ ਆ ਜਾਂਦੀਆਂ 12 ਕਰੋੜ ਦੀਆਂ। ਤਾਂ ਉੱਥੇ ਇਹ ਇਕੱਲੇ ਲੈਟਰਿੰਗ ਬਾਥਰੂਮਾਂ ਤੇ ਲਾਈ ਜਾਂਦੇ ਆ ਇੰਨਾ ਪੈਸਾ ਵੀ ਕਿਉਂ ਭਾਈ? ਉਹ ਤੁਸੀਂ ਕੋਈ ਰਾਜੇ ਮਹਾਰਾਜੇ ਹੋ, ਗਰੀਬਾਂ ਦੇ ਵਿੱਚ ਵੰਡੋ। ਤੁਸੀਂ ਵਾਅਦੇ ਵੱਡੇ ਵੱਡੇ ਕਰੀ ਜਾਂਦੇ। 1000 ਰੁਪਈਆ ਮਹਿਲਾਵਾਂ ਨਾਲ ਵਾਅਦਾ ਕਰਿਆ ਸੀ ਭਗਵੰਤ ਮਾਨ ਨੇ, ਹਲੇ ਤੱਕ ਇਹਦਾ ਕੋਈ ਨਜ਼ਰ ਨਹੀਂ ਆਈਆਂ ਇਹਦੀਆਂ ਕੋਈ ਵੀ ਸਕੀਮ ਜਿਹੜੀ ਵੀ ਕੱਢੀ ਇਹਨੇ। ਫੇਰ ਮੈਂ ਪੰਜਾਬ 'ਚ ਨੌਕਰੀਆਂ ਦਿੱਤੀਆਂ, ਜਿਹੜੇ ਕੋਈ ਲੱਗੇ ਆਪਣੇ ਬੰਨਿਓ ਭੱਜ ਦੌੜ ਕਰਕੇ ਨੌਜਵਾਨ ਪੰਜਾਬ ਦੇ, ਤਾਂ ਉਹ ਪਹਿਲਾ ਨੰਬਰ ਤਾਂ ਪਹਿਲਾਂ ਪੈਸੇ ਭਰਾਉਂਦੇ ਹੁੰਦੇ ਸੀ। ਆਹ ਹੁਣ ਥੋੜਾ ਜਿਹਾ ਸਮਾਂ ਹੋ ਗਿਆ, ਹੁਣ ਵੀ ਪੂਰੀਆਂ ਡਿਗਰੀਆਂ ਚਾਹੀਦੀਆਂ। ਬਹੁਤ ਹੀ ਮੁੰਡੇ ਮਜ਼ਦੂਰੀਆਂ ਦਿਹਾੜੀਆਂ ਕਰਦੇ ਫਿਰਦੇ ਆ, ਮੁੰਡੇ ਕੁੜੀਆਂ ਮਜ਼ਦੂਰੀਆਂ ਕਰਦੇ ਫਿਰਦੇ ਆ, ਜਿਹੜੇ 12 ਪੜ੍ਹ ਪੜ੍ਹ ਐਮਏ ਕਰ ਕਰਕੇ ਜਿਹੜੇ ਕਿ ਹੁਣ ਮਜ਼ਦੂਰੀਆਂ ਕਰਦੇ ਫਿਰਦੇ ਆ, ਕੋਈ ਮੈਡੀਕਲਾਂ ਤੇ, ਕੋਈ ਦੁਕਾਨਾਂ ਤੇ, ਕੋਈ ਕਿਤੇ। ਤਾਂ ਪੰਜਾਬ ਦੇ ਵਿੱਚ ਰੁਜ਼ਗਾਰ ਨਾ ਹੋਣ ਕਾਰਨ ਬਾਹਰ ਜਾ ਰਹੇ ਆ। ਫਿਰ ਉੱਧਰੋਂ ਤੁਹਾਨੂੰ ਇਹ ਵੀ ਪਤਾ ਡੀਪੋਰਟ ਕਿਉਂ ਕਰ ਰਹੇ ਆ, ਕਿਉਂਕਿ ਬਾਹਰ ਜਿਹੜੇ ਜਾਂਦੇ ਆ ਸਾਡੇ ਗੈਰ ਕਾਨੂੰਨੀ ਤਰੀਕੇ ਨਾਲ, ਟਰੰਪ ਨੇ ਵਾਪਸ ਭੇਜੇ ਗਏ ਆ, ਉੱਥੋਂ ਦਾ ਜਿਹੜਾ ਰਾਸ਼ਟਰਪਤੀ ਆ। ਗੱਲ ਹੁਣ ਇੰਨੀ ਕੁ ਆ ਕਿ ਪੰਜਾਬ ਦੇ ਵਿੱਚ ਰੁਜ਼ਗਾਰ ਨਾ ਹੋਣ ਕਾਰਨ ਹੀ ਬਾਹਰ ਜਾਂਦੇ ਆ, ਸਾਰਾ ਸਰਕਾਰਾਂ ਦੀ ਇਹ ਕੰਮ ਆ। ਤਾਂ ਜਿਹੜਾ ਹੁਣ ਇਹ ਆਮ ਆਦਮੀ ਪਾਰਟੀ ਦਾ ਬਲਕਾਰ ਸਿੱਧੂ ਆ, ਤਾਂ ਜਿਹੜੀ ਹੁਣ ਆਪਾਂ ਟੌਪਿਕ ਤੇ ਆਉਣੇ ਹੈਗੇ, ਇਹਨੇ ਇੱਕ ਲੋਕ ਆਵਾਜ਼ ਟੀਵੀ ਤੋਂ, ਇੰਦਰਜੀਤ ਸਿੰਘ ਲੋਕ ਆਵਾਜ਼ ਟੀਵੀ ਹੈ ਜੋ, ਤਾਂ ਉਹਨਾਂ ਦੀ ਇੱਕ ਵੀਡੀਓ ਆਪਣੇ ਚੈਨਲ ਤੋਂ ਵਾਇਰਲ ਹੁੰਦੀ ਹੈਗੀ, ਇਹਨਾਂ ਦੇ ਜਿਹੜੇ ਖਿਲਾਫ ਪਾਈ ਹੋਈ ਹੈ, ਜਿਹੜੇ ਇਹਨਾਂ ਦੇ ਕਰਤੂਤਾਂ ਇਹਨਾਂ ਦੀਆਂ ਬਲਕਾਰ ਸਿੱਧੂ ਦੀ। ਤਾਂ ਉਹ ਵੀਡੀਓ ਵਾਇਰਲ ਹੁੰਦੀ ਹੈ, ਉਹਦੇ ਵਿੱਚ ਇਹ ਜੋ ਆਪਣੀਆਂ ਮਾਵਾਂ ਭੈਣਾਂ, ਜਿਹੜੀਆਂ ਸਾਡੇ ਮਾਤਾ ਭੈਣਾਂ, ਇਹਨਾਂ ਨੂੰ ਗਲਤ ਸ਼ਬਦਾਵਲੀ ਜੋ ਵਰਤ ਰਹੇ ਆ, ਗਲਤ ਸ਼ਬਦ ਵਰਤ ਰਹੇ ਆ, ਪੰਜਾਬੀ ਚ ਕਹੀਏ ਤਾਂ ਬਹੁਤ ਗੰਦੇ ਸ਼ਬਦ ਜੋ ਵਰਤੇ ਆ। ਤੁਸੀਂ ਆਡੀਓ ਵਾਇਰਲ ਹੋਈ ਹੋਈ ਦੇਖੀ ਹੋਊਗੀ, ਜਿਹਦੇ ਵਿੱਚ ਆਪਾਂ ਆਪਣੇ ਬੰਨੀਓ ਚੈਨਲ ਤੋਂ ਖੁਲਾਸਾ ਵੀ ਨਹੀਂ ਕਰ ਸਕਦੇ, ਕਿਉਂਕਿ ਬਹੁਤ ਗੰਦੇ ਸ਼ਬਦ ਵਰਤੇ ਗਏ ਆ। ਤਾਂ ਉਹ ਆਡੀਓ ਵਾਇਰਲ ਹੋਣ ਕਾਰਨ ਇਹਨਾਂ ਨੇ ਮਨਿੰਦਰ ਸਿੱਧੂ ਤੇ ਪਰਚਾ ਪਾ ਦਿੱਤਾ ਗਿਆ, ਜਿਹੜੇ ਇਹਨਾਂ ਦੇ ਪੀਏ ਆ। ਹੁਣ ਕਹਿਣ ਦਾ ਮਤਲਬ ਆਪ ਸਾਈਡ ਤੇ ਰਹਿ ਗਏ, ਤਾਂ ਜੇ ਹੁਣ ਇਹਦੀਆਂ ਵੀਡੀਓ ਵਾਇਰਲ ਹੋ ਰਹੀਆਂ ਇਹਦੇ ਖਿਲਾਫ ਵੀ ਤੂੰ ਕਰਨਾ, ਤੂੰ ਖੁਦ ਕਰਕੇ ਦਿਖਾ ਕੀ ਕਰਨਾ ਚਾਹੁੰਦਾ। ਤੇ ਇਧਰੋਂ ਪੱਤਰਕਾਰ ਪੂਰੀ ਤਰ੍ਹਾਂ, ਸਾਡੇ ਪੰਜਾਬ ਦੇ ਜਿੰਨੇ ਵੀ ਪੱਤਰਕਾਰ ਆ, ਸਾਰੇ ਇਕਜੁੱਟ ਹੋ ਚੁੱਕੇ, ਜਿਹਦੇ ਵਿੱਚ ਕੀ ਬਲਕਾਰ ਸਿੱਧੂ ਨੂੰ ਸਿੱਧਾ ਅੰਜਾਮ ਹੁਣ ਜੋ ਬਹੁਤ ਵੱਡਾ ਭੁਗਤਣਾ ਪਏਗਾ। ਚਲੋ ਜੀ, ਖਾਸ ਕਰਕੇ ਜੋ ਆਪਣੇ ਪੰਜਾਬ 'ਚ ਗੱਲਬਾਤ ਹੁੰਦੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।